ਸਾਢੇ ਸੱਤ ਲੱਖ ਬਣ ਗਿਆ।
ਉਹ ਤੂੰ ਬਣਾ ਲਾ ਛੱਡਵੀਆਂ ਨੇ ਮਤਲਬ ਸੁਥਰੀਆਂ।
ਉਹਦਾ ਮੈਂ ਲਾ ਲਿਆ ਜੀ।
ਉਹ ਦੇਖ ਲਓ ਜੀ, ਕੋਲ ਵਰਗੀਆਂ ਪੱਠਾਂ ਨੇ, ਕੋਈ ਘਾਟ ਤਾਂ ਹੈ ਨਹੀਂ, ਐਵੇਂ ਕਹੀਏ ਸੁਥਰੀਆਂ ਨੇ।
ਮੈਂ ਰੇਸ਼ਮ ਵਰਗੇ ਪਿੰਡਾ, ਮੈਂ ਕਿਹੜਾ ਕਹਿੰਦਾ ਫਲ ਬੜਾ ਤਿਲਕਣਾ ਜਮਾ ਕਾਲੇ ਨਾਗ ਵਰਗਾ।
ਨਾ ਤਿਲਕਦਾ।
ਪੂਰਾ ਹੱਥ ਤੇਰੇ ਤਿਲਕਦਾ।
ਲੈ ਆ ਦੇਖ ਲੈ ਪੱਠ ਦੇ ਬਾਰੀ।
ਇਹ ਵੀ ਤਿਲਕਦੀ ਹੈ ਜਮਾ ਚੌਕਣੀ ਹੈ।
ਆ ਫਿਰ ਗੱਲ ਕਰ ਪੈਸੇ ਨਿੰਦਰ ਵਾਲੇ ਨਾਲ।
ਭਾਈ ਮੁੰਡਾ ਹਾਕਮ ਗੱਲ ਸੁਣ, ਨਿੰਦਣ ਵਾਲਾ ਮੁੰਡਾ ਵੀ ਨਹੀਂ। ਅੱਛਾ
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਤੇ ਹੈਡੋਂ ਦੇ ਮੇਲੇ ਤੇ ਖੜੇ ਆ ਤੇ ਟੰਡੀ ਪਹੁੰਚੀ ਆ ਢੱਲਵਾਂ ਤੋਂ, ਸਿਰੇ ਦੀ ਟੰਡੀ ਆ ਬਾਈ।
ਪਿੱਛੇ ਹੋ ਜਾ ਬਾਈ, ਉਹ ਪਿੱਛੇ ਹਟਿਓ ਮੁੰਡਿਓ।
ਤੇ ਸੌਦਾ ਕਰਦੇ ਆ, ਦੇਖ ਸਕਦੇ ਆ ਰਾਜੂ ਦੀ ਸੌਦਾ ਕਰ ਰਹੇ ਨੇ।
ਉਹ ਖਾੜਾ ਖੁੱਲਾ ਕਰ ਲੋ, ਖਾੜਾ ਕਰੋ ਖੁੱਲਾ।
ਤੇ ਛੰਟਵੀਆਂ ਬੱਕਰੀਆਂ ਫੜੀਆਂ ਨੇ ਬਾਈ ਅੱਜ, ਦੇਖਦੇ ਆ ਕੀ ਬਣਦਾ।
ਮਾਰ ਮਾਰੀਆਂ ਬਬਲੀ ਹੋਰ ਕਰ ਲਾ। ਨਹੀਂ ਜਾਂਦੀ ਬਾਈ ਮੇਰੇ ਬਾਈ ਮੰਡੀ ਪਰ
ਬੱਕਰੀਆਂ ਲੇਟਦੀਆਂ ਸੂਈਆਂ ਨੇ ਆਹ ਤਾਂ। ਆਹ
ਪੰਜਾ
ਕਿੰਨਾ?
ਡੇਢ ਡੇਢ
ਇੱਕ ਦਾ ਡੇਢ ਆ, ਇੱਕ ਡੇਢ, ਇੱਕ ਦਾ ਡੇਢ ਆ ਜੀ।
ਤਾਂ
ਸਾਢੇ ਸੱਤ ਲੱਖ ਬਣ ਗਿਆ।
ਉਹ ਤੂੰ ਬਣਾ ਲਾ ਕਿੰਨਾ
ਉਹਦਾ ਮੈਂ ਲਾ ਲਿਆ ਜੋੜ।
ਹਾਂ
ਛੱਡਵੀਆਂ ਨੇ, ਮਤਲਬ ਸੁਥਰੀਆਂ ਨੇ, ਆਪਣੇ ਹੱਥ ਨਾਲ ਕਰੀਏ ਤਸੱਲੀ ਕਿ ਨਹੀਂ।
ਹੂੰ
ਚਲੋ ਉਹ ਤਾਂ ਕੋਈ ਗੱਲ ਨੀ ਬਈ, ਤੇਰੀ ਚੀਜ਼ ਆ ਕੁਛ ਮੰਗ ਤੇ ਛਾਂਟ ਕੇ ਕੱਢਦੀਆਂ ਤੇ ਕੁਛ ਵੀ ਹੋ ਗਿਆ। ਠੀਕ ਹੈ ਗੱਲ ਕਿਉਂ ਬਬਲੀ?
ਆ ਚੱਲ ਕਿਹੜੀ ਪਛਾਣ ਦੇ ਚੀਜ਼
ਤੁਸੀਂ ਆਪਣੇ
ਵਿਚਾਰ ਦੱਸੋ।
ਤੈਨੂੰ ਸੰਗ ਲੱਗਦੀ ਐ।
ਗੱਲ ਕਰੋ ਕਿਵੇਂ ਆ?
ਮੈਂ ਤਾਂ ਸਿਆਣਾ
ਮੈਂ ਕਿਹਾ ਬੱਕਰੀਆਂ ਦਾ ਹੈਗਾ ਮੈਂ।
ਬਾਈ। ਛੋਟੇ ਭਾਈ ਪੈਂਤੀ ਹਜ਼ਾਰ ਨੂੰ ਪੰਜੇ,
ਹਾਂਜੀ ਹਾਂ, ਕੋਈ ਨਹੀਂ ਫੜੀ ਜਾਣ ਦੇ।
ਪੈਂਤੀ ਪੈਂਤੀ ਨੂੰ ਪੰਜੇ,
ਨਾ ਠੀਕ ਹੈ ਜੀ,
ਪੈਸੇ ਆਪਦੇ ਨਾਲ।
ਨਾ ਕੋਈ
ਕਿਉਂ ਬਾਬਲੀ? ਜਿਹੜੀ ਬਾਬਲੀ ਨੇ ਕਹੀ ਉਹ ਤੈਨੂੰ ਗੱਲ ਮੈਂ ਕਹੀ।
ਨਾ ਨਾ
ਛੱਤੀ ਛੱਤੀ ਨੂੰ ਕਰ ਲਾ।
ਇਹਦੀ ਗੱਲ ਸਿਆਣੀ ਆ। ਆ ਵਧਾ ਦਿਓ।
ਚਲੋ ਆਪਣਾ ਤੁਸੀਂ ਲਾਤਾ, ਕੋਈ ਗੱਲ ਨਹੀਂ, ਵੀਰ ਨੇ ਮੰਗਿਆ ਉਹ ਵੀ ਠੀਕ ਆ।
ਤੁਸੀਂ ਨਾ ਤਾਂ ਉਹ ਵੀ ਠੀਕ।
ਇਹ 'ਚ ਕੋਈ ਗੁੱਸੇ ਵਾਲੀ ਗੱਲ ਹੀ ਨਹੀਂ।
ਨਾ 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 ਨਾ।
ਸਹੀ ਸਹੀ ਦੱਸ ਯਾਰ, ਕਿੱਥੇ ਦੇਣੀ? ਛੱਡ ਦੇ ਸਾਰਾ ਕੁਝ, ਦੇਣ ਵਾਲਾ ਤੂੰ ਵੀ ਦੱਸ ਦੇ, ਤੇਰਾ ਨਾਂ ਕੀ ਆ? ਦੱਸ ਦੇ ਬਈ, ਇੱਥੇ ਤੱਕ ਸਾਡੀ ਆ।
ਉਹ ਦੇਖ ਲਓ ਜੀ, ਕੋਲ ਵਰਗੀਆਂ ਪੱਠਾਂ ਨੇ, ਕੋਈ ਘਾਟ ਤਾਂ ਹੈ ਨਹੀਂ ਕਿ ਨਹੀਂ? ਐਵੇਂ ਕਹੀਏ ਜੀ, ਸੁਥਰੀਆਂ ਨੇ, ਛਾਟਵੀਆਂ ਬੱਕੀਆਂ ਨੇ ਕਿ ਨਹੀਂ?
ਤੂੰ ਵੀ ਸਾਰਾ ਕੁਝ ਛੱਡ ਕੇ ਦੱਸ ਦੇ ਵੀ ਇੱਥੇ ਤੱਕ ਦਵਾਂਗੇ ਆਪਾਂ। ਉਹ ਬਾਈ ਮਰ ਜਾ, ਖੁੱਲੇ ਹੋ ਜਾਓ ਯਾਰ, ਖੁੱਲੇ ਤਾਂ ਹੋ, ਵੀਡੀਓ ਤਾਂ ਬਣਦੇ ਨਾ
ਉਹੀ ਪੱਕੀ ਗੱਲ ਕਰ ਦੇਣ, ਆਪਾਂ ਕਿਹੜਾ ਸ਼ੌਂਕ ਨੂੰ ਲਏ ਸ਼ੌਂਕ
ਖੁੱਲੇ ਹੋ ਜਾ ਵੀਰੇ,
ਬੱਕਰੀਆਂ ਦੀ।
ਨੇ ਕਿ ਨਹੀਂ?
Please ਥੋੜਾ ਪਿੱਛੇ ਹੋ ਜਾਓ,
ਮਰ ਜੇ ਪਿੱਛੇ ਨੂੰ ਹੋ ਜਾਓ ਯਾਰ, ਜਾਓ ਬਬਲੀ ਆਪਾਂ ਵੀ ਬਾਈ ਤੂੰ ਆਕਮਾ ਪਿੱਛੇ ਹੋ ਮਰ ਜਾ, ਇਹਨਾਂ ਦੀ ਵੀਡੀਓ ਤਾਂ ਬਣੇ ਸਮਾਰ ਕੇ।
ਥੋੜਾ ਤੁਸੀਂ ਵੀ ਹੋ ਜਾਓ।
ਦੇਖ ਤਾਂ ਭਾਵੇਂ ਰੇਸ਼ਮ ਵਰਗਾ ਬੜਾ ਪਿਆ ਉੱਪਰ ਦਾ ਬਾਈ ਆ ਰਾਜੂ ਆ।
ਨਾ ਰੇਸ਼ਮ ਵਰਗਾ ਪਿੰਡਾ, ਮੈਂ ਕਿਹੜਾ ਕਹਿੰਦਾ ਥਲ ਬਣਾ ਤਿਲਕਣਾ ਜਮਾ ਕਾਲੇ ਨਾਗ ਵਰਗਾ,
ਨਾ ਤਿਲਕਦਾ।
ਪੂਰਾ ਹੱਥ ਤੇਰੇ ਤਿਲਕਦਾ,
ਲੈ ਆ ਦੇਖ ਲੈ ਪੱਟ ਕਿੱਥੇ ਖੜੀ ਆ ਬਾਈ।
ਇਹ ਵੀ ਤਿਲਕਦੀ ਹੈ ਜਮਾ ਚੌਕਣੀ ਹੈ।
ਬੱਕਰੀਆਂ ਤਾਂ ਹੀ ਨਿੰਦਰ ਵਾਲੀਆਂ ਹੈਗੀਆਂ। ਬੱਕਰੀ ਤਾਂ ਹੀ ਨਹੀਂ, ਬੱਕਰੀਆਂ ਨਿੰਦਰ ਵਾਲੀਆਂ
ਪਾ ਫੇ ਗੱਲ ਕਰ, ਪੈਸੇ ਨਿੰਦਰ ਵਾਲੇ ਲਾਉਣਾ ਤੂੰ।
ਬਾਈ ਮੁੰਡਾ ਹਾਕਮ ਗੱਲ ਸੁਣ, ਨਿੰਦਣ ਵਾਲਾ ਮੁੰਡਾ ਬਣੀ।
ਹੈਗੀਆਂ ਜੇ ਆਪਾਂ ਐਵੇਂ ਕਹੇ ਤੇਰੇ ਬੱਕਰੀ ਘਾਟ ਨਾ। ਨਹੀਂ ਨਿੰਦਰ, ਇਹ ਵੀ ਆਪਣਾ ਰਿਸ਼ਤੇਦਾਰੀ ਆ।
ਅੱਛਾ ਇਹ ਤਾਂ ਬਣ ਗਈ ਗੱਲ।
ਨਾ ਤਾਂ ਤੁਹਾਨੂੰ ਪਤਾ ਨਹੀਂ ਨਾ ਉਹਦਾ।
ਨਾ ਫੇ ਥੋੜਾ ਘੁੰਮ ਘੁਮਾ ਕੇ ਦੂਰ ਦੀ ਪਈ ਦੀ ਆ।
ਓਏ ਤੂੰ ਕਹਿ, ਤੂੰ ਹੀ ਲੱਗਣਾ ਲੱਗਲਾ ਤੇ ਕਹਿੰਦਾ ਸਾਡਾ ਰਿਸ਼ਤੇਦਾਰ ਹੈ, ਤੂੰ ਹੀ ਕਹਿੰਦਾ ਰਿਸ਼ਤੇਦਾਰ, ਨੌ ਤਾਂ ਪਤਾ ਨਹੀਂ ਤੈਨੂੰ।
ਯਾਰ ਕਦੇ ਕਦੇ ਮੇਲੇ ਤੇ ਆਉਣਾ ਬੰਦਾ।
ਗੱਲ ਹੁਣ ਭੁੱਲ ਜਾਂਦੇ ਕਈ ਵਾਰ ਬੰਦੇ ਨੂੰ। ਨਾ ਰਿਸ਼ਤੇ ਦਾ ਤਾਂ ਨਾ ਭਾਈ, ਤੇਰਾ ਨਹੀਂ ਭੁੱਲ ਸਕਦੇ ਬਸ, ਅੰਦਰ ਸਿੱਧਾ ਹੀ ਭਾਈ
ਇਹ ਗੱਲ ਹਾਕਮ ਦੀ ਪੱਕੀ ਹੈ, ਮੈਂ ਨਹੀਂ ਜਾਣਦਾ ਮੇਰੇ ਰਿਸ਼ਤੇਦਾਰਾਂ ਨੂੰ, ਮੈਂ ਮੰਡੀਆਂ 'ਚ ਫਿਰੀ ਜਾਂਦਾ ਧੱਕੇ ਖਾਂਦਾ। ਗੱਲ ਤਾਂ ਠੀਕ ਹੈ, ਭੁੱਲ ਗਿਆ। ਹਾਂਜੀ
ਬੋਲੋ, ਕਰੋ ਹੁਕਮ।
ਹੁਕਮ ਤਾਂ ਤੇਰੇ ਨਾਲ ਹੈ ਬਾਈ।
ਪੈਂਤੀ ਪੈਂਤੀ ਹਜ਼ਾਰ।
ਅੱਜ ਮੈਂ ਸਟੇਟ ਆਪਾਂ ਨਾ ਦੇਖ ਲਾ।
ਹੈਲੋ
ਛੱਤੀ ਛੱਤੀ ਲਾਇਆ।
ਸਾਰਾ ਸਟੇਟਸ ਪਾਵੇਂਗਾ ਬਾਈ?
ਉਹ ਹਜ਼ਾਰ ਦਾ ਵੀਰੇ ਮੈਨੂੰ ਅੱਗੇ ਘੱਟ ਹੁੰਦਾ
ਪੂਰੇ ਚਾਲੀ ਹਜ਼ਾਰ ਨੂੰ ਬੱਕਰੀਆਂ ਦਿੰਦਾ।
ਠੀਕ ਨੇ, ਛੋਟੇ ਵੀਰ ਅੱਜ ਦੇ ਬਾਅਦ ਪਾ ਹੈ ਕੋਈ ਕੋਈ ਐਡੀ ਨਾ ਥੱਲੇ ਦੁੱਧ ਵਾਲੀ ਗੱਲ ਨਹੀਂ ਵੀ ਬੰਦਾ ਸੀਜ਼ਨ ਲਾ ਦੂਗਾ। ਕਿਉਂ ਬਈ ਬਬਲੀ? ਇਹ ਤਾਂ ਗੱਭਣਾ ਨੇ ਬੱਟ ਲੈ ਦੋ ਰੁਪਈਏ ਹੈ।
ਇੱਕ ਵੀਹ ਨੂੰ ਲਾਇਓ ਜੀ।
ਬੱਕਰੀਆਂ ਬਿਆਲੀ ਹਜ਼ਾਰ ਨੂੰ ਪਾ ਬਈ, ਬਿਆਲੀ ਹਜ਼ਾਰ ਨੂੰ ਪਾ ਬੱਕਰੀਆਂ। ਹਲੋ ਤੁਸੀਂ ਕਰ ਲਓ ਬੱਕਰੀਆਂ ਲਵਾ ਜਾ, ਰੋਕ ਲਓ ਮੁੰਡਾ ਕਿਹੜਾ ਪਾ ਲਓ।
ਉਹ ਠੀਕ ਆ।
ਮੈਂ ਕਿਹਾ ਐਲਟੀ ਲਾਣਾ ਪਹੁੰਚ ਗਿਆ।
ਪੰਜ ਬੱਕਰੀਆਂ ਦਾ ਸੌਦਾ ਚੱਲਦਾ ਬਾਈ, ਦੇਖ ਸਕਦੇ ਹੋ ਨਵੀਆਂ ਬੱਕਰੀਆਂ ਨੇ, ਤੇ ਵਿੱਚ ਸੂਣ ਵਾਲੀਆਂ ਨੇ ਇੱਕ ਦੋ, ਤੇ ਇੱਕ ਦੋ ਸੂਈਆਂ ਹੋਈਆਂ ਨੇ। ਤੇ ਭਾਰੀ ਬੱਕਰੀਆਂ ਨੇ, ਅਠੱਤੀ ਚਾਲੀ ਦੇ ਇਕਤਾਲੀ ਇੰਚ ਦੀਆਂ ਨੇ ਵਿੱਚ। ਦੇਖਦੇ ਆ ਕੀ ਬਣਦਾ। ਪੰਜਾਹ ਪੰਜਾਹ ਹਜ਼ਾਰ ਲਾਤਾ ਬਾਈ, ਢਾਈ ਲੱਖ ਰੁਪਏ ਪੰਜ ਬੱਕਰੀਆਂ ਤੇ।
ਉਹ ਡਾਕਟਰ ਕਹਿੰਦਾ ਵੀ ਇਹ ਤਾਂ ਢਾਈ ਦੀਆਂ ਪਾਉਂਦਾ ਹੈ। ਠੀਕ ਹੈ ਰਾਜੂ, ਮੈਂ ਭੱਜਦਾ ਨਹੀਂ। ਨਹੀਂ ਕਹਿੰਦਾ ਅਗਲੇ ਦੀ ਮਰਜ਼ੀ ਹੈ, ਕੋਈ ਆਪਣਾ ਧੱਕਾ ਨਹੀਂ। ਵੀ ਮਾਲ ਅਸੀਂ ਕਹਿੰਦਾ ਹੋਰ ਦੇਖ ਲਾਂਗੇ ਫਿਰ।
ਦੇਖ ਲਓ ਬਾਈ,
ਚੰਗੀ ਤਰ੍ਹਾਂ
ਆਹ ਟੰਡੀ ਚੋਂ ਛਾਂਟ ਕੇ ਪੰਜ ਬੱਕਰੀਆਂ ਕੱਢੀਆਂ ਸੀ ਤੇ ਸੌਦਾ ਬਣਿਆ ਨਹੀਂ। ਬਾਈ ਨੇ ਡੇਢ ਡੇਢ ਲੱਖ ਰੁਪਏ ਮੰਗਿਆ ਸੀ ਤੇ ਪੰਜਾਹ ਪੰਜਾਹ ਹਜ਼ਾਰ ਲਾਤਾ, ਢਾਈ ਲੱਖ ਪੰਜ ਬੱਕਰੀਆਂ ਤੇ, ਤੇ ਸੌਦਾ ਬਣਿਆ ਨਹੀਂ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰ ਦਿਓ।